ਔਰ ਕਿੱਥੋਂ ਦੇ ਰਹਿਣ ਵਾਲੇ ਜੇ, ਕੀ ਘਟਨਾ ਹੈ?
ਜੀ, ਮੇਰਾ ਨਾਮ ਕਰਨ ਮਹਿਤਾ ਹੈ। ਮੈਂ ਗਲੀ ਦਾਈ ਵਾਲੀ ਕਟਰਾ ਖਜ਼ਾਨੇ ਵਾਲੇ ਦਾ ਰਹਿਣ ਵਾਲਾ ਵਾਂ ਤੇ ਮੇਰੇ ਬੇਟੇ ਦਾ ਨਾਮ ਹੈ ਪੁਲਕਿਤ ਮਹਿਤਾ। ਪੁਲਕਿਤ ਮਹਿਤਾ ਗਲੀ ਦੇ ਵਿੱਚ ਖੇਡ ਰਿਹਾ ਸੀ ਤੇ ਉਹਨੇ ਵੇਖਿਆ ਕਿਸੇ ਦੇ ਘਰ ਗੁੱਡੀ ਡਿੱਗੀ ਹੈ ਚਾਰ ਪੰਜ ਘਰ ਛੱਡ ਕੇ। ਤੇ ਗੁੱਡੀ ਲੈਣ ਵਾਸਤੇ ਉਹ ਚੱਲਾ ਵਾ ਤੇ ਉੱਥੇ ਕੋਈ ਪਹਿਲੇ ਹੀ ਜਿਹੜੇ ਅੰਕਲ ਰਹਿੰਦੇ ਸੀ ਤਿਲਕ ਰਾਜ ਜੀ, ਉੱਥੇ ਰਹਿ ਰਹੇ ਆ ਘੱਟ ਤੋਂ ਘੱਟ ਵੀ ਲਾਸਟ 20 ਸਾਲਾਂ ਤੋਂ। ਸਾਡਾ ਉਹਨਾਂ ਤੇ ਬਹੁਤ ਵਿਸ਼ਵਾਸ ਸੀ, ਪਰ ਅੱਜ ਉਹਨਾਂ ਨੇ ਮੇਰੇ ਬੇਟੇ ਨੂੰ ਅੰਦਰ ਫੜ ਕੇ ਵਾੜ ਲਿਆ ਤੇ ਉਹਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਤੇ ਪਹਿਲੇ ਵੀ ਉਹ ਉਹਦੇ ਨਾਲ ਗਲਤ ਹਰਕਤਾਂ ਕਰਦੇ ਰਹੇ ਆ ਤੇ ਬੱਚੇ ਨੂੰ ਡਰਾਉਂਦੇ ਧਮਕਾਉਂਦੇ ਰਹੇ ਆ, ਤੈਨੂੰ ਛੱਡਾਂਗੇ ਨਹੀਂ, ਤੈਨੂੰ ਮਾਰਾਂਗੇ, ਕੁੱਟਾਂਗੇ। ਤੇ ਬੱਚਾ ਘਰ ਆ ਕੇ ਨਹੀਂ ਦੱਸਦਾ ਸੀ। ਅੱਜ ਬੱਚੇ ਨੇ ਬੜੀ ਹਿੰਮਤ ਕਰਕੇ ਘਰ ਆ ਕੇ ਦੱਸਿਆ ਤੇ ਆਪਾਂ ਪੁਲਿਸ ਵਾਲਿਆਂ ਕੋਲ ਆਏ ਆ ਤੇ ਆਪਾਂ ਚਾਹੁੰਦੇ ਆ ਕਿ ਪੁਲਿਸ ਵਾਲੀ ਜੋ ਬਣਦੀ ਕਾਰਵਾਈ ਹੈ ਉੱਤੇ ਕੀਤੀ ਜਾਵੇ ਤੇ ਇਸ ਬੰਦੇ ਨੂੰ ਛੱਡਿਆ ਨਾ ਜਾਵੇ। ਹੁਣ ਕਿ ਆਉਣ ਵਾਲੇ ਇਹਨੂੰ ਇਹੋ ਜਿਹੀ ਕੀ ਮੱਤ ਦਿੱਤੀ ਜਾਵੇ ਕਿ ਆਉਣ ਵਾਲੇ ਮੇਰੀ ਬੱਚੇ ਦੀ ਉਮਰ 10 ਸਾਲ ਜੀ।
ਕਿੰਨੀ ਉਮਰ ਤੁਹਾਡੇ ਬੱਚੇ ਦੀ? ਤੇ ਜਿਹੜੇ ਤੁਹਾਡੇ ਜਿਹੜੇ ਗੁਆਂਢੀ ਸੀ?
60 ਸਾਲ ਦੀ ਉਮਰ ਜੇ ਉਹਦੀ। ਦੋ ਬੱਚੇ ਜੇ ਉਹਦੇ, ਇੱਕ ਕੁੜੀ ਉਹਦੀ ਆਸਟ੍ਰੇਲੀਆ ਵਿਆਹੀ ਜੇ ਤੇ ਖੁਦ ਮੁੰਡਾ ਉਹਦਾ ਫੌਜੀ ਜੇ। ਤੇ ਹੁਣ ਰੀਸੈਂਟਲੀ ਉਹਦੇ ਘਰ ਪੋਤਰੀ ਵੀ ਹੋਈ ਜੇ ਤੇ ਪੋਤਰਾ ਵੀ ਹੋਇਆ ਜੇ।
ਤੇ ਉਹ ਇਕੱਲਾ ਰਹਿੰਦਾ ਘਰ?
ਇਕੱਲਾ ਹੀ ਰਹਿੰਦਾ ਜੀ।
ਹੁਣ ਉਹ ਕਿੱਥੇ ਹੈ ਇੱਥੇ?
ਹੁਣ ਇਸ ਟਾਈਮ ਤੇ ਉਹਨੂੰ ਥਾਣੇ ਲੈ ਜਾਂਦਾ, ਥਾਣੇ ਲੈ ਕੇ ਆਏ ਆ ਤੇ ਆਪਾਂ ਚਾਹੁੰਦੇ ਆ ਕਿ ਥਾਣੇ ਵਾਲਿਆਂ ਨੇ ਚਲੋ ਸਾਡੀ ਦਰਖਾਸਤ ਲਿਖੀ, ਆਪਾਂ ਚਾਹੁੰਦੇ ਕਿ ਹੁਣ ਇੱਥੇ ਪਰਚਾ ਵੀ ਦਿੱਤਾ ਜਾਵੇ ਤੇ ਇਹਨੂੰ ਇੱਕ ਅਕਲ ਆਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਵੇਖ ਕੇ ਹੋਰਾਂ ਨੂੰ ਵੀ ਅਕਲ ਆਵੇ ਕਿ ਇਹ ਕੰਮ ਨਹੀਂ ਕਰਨਾ ਆਪਾਂ।
जो आपके पास एक
कंप्लेंट आई थी करण मेहता व्यक्ति है खजाना गेट का। उसने क्या बोला भी मेरा एक बेटा ਵਾ 11-12 साल का, ਉਹ ਗਲੀ 'ਚ ਗੁੱਡੀਆਂ ਉਡਾ ਰਿਹਾ ਤੇ ਉਹ ਸਾਡਾ ਇੱਕ ਗੁਆਂਢੀ ਹੈ ਤਿਲਕ ਰਾਜ। ਉਹ ਕਰੀਬ ਉਮਰ ਉਹਦੀ 65-60 ਸਾਲ, 65 ਤੋਂ ਉੱਪਰ ਦੇ ਕਰੀਬ ਹੈਗੀ ਹੈ। ਤੇ ਉਸਨੇ ਉਹਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਉਹਨਾਂ ਕੰਪਲੇਂਟ ਕੀਤੀ, ਉਹਦੀ ਚੱਲਣੀ ਤਫਤੀਸ਼ ਚੱਲਣ ਡਈ ਆ, ਇਨਕੁਆਇਰੀ ਕਰਕੇ ਜੋ ਵੀ ਉਹ ਹੋਊਗੀ ਬਣਦੀ ਕਾਰਵਾਈ ਉੱਤੇ ਅਮਲ ਚ ਲਿਆਂਦੀ ਜਾਏਗੀ।
ਸਰ, ਜੋ ਵਿਅਕਤੀ ਹੈ ਉਹ ਇਕੱਲਾ ਰਹਿੰਦਾ ਹੈ ਜਾਂ ਕਿਸ?
ਉਹ ਵਿਅਕਤੀ ਇਕੱਲਾ ਰਹਿੰਦਾ ਵਾ। ਤੇ ਇਹਦੇ ਹੁਣ ਕਰਨ ਮਹਿਤੇ ਦਾ ਪਰਿਵਾਰ ਆਏ ਆ, ਬਸ ਆਇਆ ਵਾ, ਉਹਨੇ ਗੱਲਬਾਤ ਸੁਣਦੇ ਆ, ਜੋ ਵੀ ਉਹ ਕਹਿਣਗੇ ਉਸ ਹਿਸਾਬ ਨਾਲ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
सर, जो कंप्लेनेंट है उनको कहने का मतलब क्या है, क्या किया उसके बेटे के साथ, कोई आपको पता है?
ਉਹਨੇ ਗਲਤ ਕਰਨ ਦੀ ਕੋਸ਼ਿਸ਼ ਕੀਤੀ ਆ। ਹਾਂ, ਤੇ ਉਹ ਬਾਕੀ ਇਨਕੁਆਇਰੀ ਕਰ ਲਈ, ਜੋ ਵੀ ਬਣਦੀ ਹੈ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
मगर उसका परिवार कह रहा कि मेरे बच्चे के साथ गलत हरकत हुई है।
ਨਹੀਂ ਹੋਈ, ਜੋ ਵੀ ਹੋਏਗਾ ਤੇ ਫਿਰ ਮੈਡੀਕਲ ਹੋਏਗਾ। ਇਹ ਤੇ ਉਹਨਾਂ ਕਿਹਾ ਵੀ ਨਹੀਂ, ਕੋਸ਼ਿਸ਼ ਕੀਤੀ ਉਹਨਾਂ ਨੂੰ, ਇਹ ਹੋਈ ਨਹੀਂ ਆ। ਬਾਕੀ ਬਣਦੀ ਜੋ ਅਗਲੀ ਨੂੰ ਜੋ ਕਾਰਵਾਈ ਹੈ ਉਹ ਕਾਰਵਾਈ ਕੀਤੀ ਜਾਏਗੀ।
ਠੀਕ।
ਹਾਂਜੀ।